ਕਰਾਏ ਰਹੇ ਸੀਗੇ ਵੀ ਕਹਿੰਦੇ ਵੀ ਪੁੱਛਣ ਆਏ ਸਾਡੀ ਕਲਾਸ 'ਚ ਕਿ ਵੀ ਗੇਮਾਂ 'ਚ ਕਿੰਨੇ ਲੱਗਣਾ। ਅਸੀਂ ਕਿਹਾ ਕਿ ਵੀ ਅਸੀਂ ਵੀ ਲੱਗਾਂਗੇ, ਅਸੀਂ ਵੀ ਭਾਗ ਲਾਂਗੇ। ਤੇ ਸਾਡੇ ਸਰ ਨੇ ਸਾਡੀਆਂ ਸਪਰਿੰਟਾਂ ਲਵਾਈਆਂ ਸੀ ਫਸਟ ਟਾਈਮ, ਤੇ ਸਕੂਲੋਂ ਫਿਰ ਉਹ ਲੈ ਕੇ ਗਏ ਸਾਨੂੰ। ਅਸੀਂ ਚੌਥੀ ਵਾਰੀ ਗਏ, ਉਦੋਂ ਸਰ ਸਾਨੂੰ ਮਿਲੇ। ਸਰ ਕਹਿੰਦੇ ਕਿ ਵੀ ਤੂੰ ਬਹੁਤ ਵਧੀਆ ਭੱਜਦੀ ਆ ਤੇ ਵੀ ਤੁਸੀਂ ਸਾਡੇ ਕੋਲ ਆਇਆ ਕਰੋ। ਜੇ ਜਗਤਾਰ ਸਰ ਸਾਨੂੰ ਮਿਹਨਤ ਕਰਾਉਣਗੇ ਤੇ ਜਿੰਨਾ ਟਾਈਮ ਅਸੀਂ ਕੁਛ ਬਣਦੇ ਨਹੀਂ, ਉਨਾ ਟਾਈਮ ਸਾਡੇ ਸਰ ਸਾਡੇ ਨਾਲ। ਅਸੀਂ ਫੌਜੀ ਬਣਨਾ ਚਾਹੁੰਦੇ ਹਾਂ।
ਫੌਜ 'ਚ ਜਾਣਾ ਚਾਹੁੰਦਾ?
ਹਾਂ।
ਸਾਨੂੰ ਬਹੁਤ ਖੁਸ਼ੀ ਆ ਇਸ ਚੀਜ਼ ਦਾ, ਬਹੁਤ ਖੁਸ਼ੀ ਆ, ਬਹੁਤ ਮਾਣ ਆ। ਤੇ ਇੱਕ ਜਿਹੜੀ ਚੀਜ਼ ਸਭ ਤੋਂ ਵੱਡੀ ਸਾਡੇ ਵਾਸਤੇ ਹੈ ਕਿ ਮੋਟੀਵੇਸ਼ਨ ਆ ਉਹਨਾਂ ਬੱਚਿਆਂ ਵਾਸਤੇ ਜਿਹੜੇ ਸਿਰਫ ਕਹਿ ਕੇ ਕਿ ਹਾਂ ਵੀ ਸਾਰਾ ਕੁਝ ਸਹੀ ਸਲਾਮਤ ਆ, ਬੈਠੇ ਆ ਘਰੇ ਕਿ ਹਾਂ ਵੀ ਚਲੋ ਕੋਈ ਨਾ, ਟਾਈਮ ਆਊਗਾ, ਵੇਖਾਂਗੇ। ਇਹ ਸਾਰਾ ਕੁਝ ਮਿਹਨਤ ਨਾਲ ਆਉਣਾ। ਤੇ ਇਹ ਕੁੜੀ ਨੇ ਆਪਣੇ ਕੋਲੇ ਇਸ ਵਕਤ 5-6 ਬੱਚੇ ਜਿਹੜੇ ਹੈ ਲੱਗਦਾ ਕਿ ਜਿਹੜੇ ਅਗਲੇ ਸਾਲ ਆਪਾਂ ਨੂੰ ਵਧੀਆ ਕੰਪੀਟੀਸ਼ਨ ਕਰਕੇ ਨਵਜੋਤ ਵਾਂਗੂ ਹੀ ਉਹ ਆਪਣਾ ਨਾਮ, ਆਪਣੇ ਮਾਪੇ ਦਾ ਨਾਮ, ਪਿੰਡ ਦਾ ਨਾਮ।
ਹਾਂਜੀ।
ਜਿਹੜੀਆਂ ਹੁਣ ਗੇਮਸ ਹੋ ਰਹੀਆਂ ਪਿੰਕੇ ਜਰਗ ਵੱਲੋਂ ਚਲਾਈਆਂ ਅਕਾਲ ਯੁਕਤ ਖੇਡਾਂ, ਉਹਦੇ ਵਿੱਚ 100 ਮੀਟਰ ਦਾ ਹੀ ਕੰਪੀਟੀਸ਼ਨ ਹੁੰਦਾ ਤੇ ਉਹਨਾਂ ਨੇ ਵੀ ਕਿਹਾ ਹੋਇਆ ਕਿ ਆਪਾਂ ਇਹ ਕੰਪੀਟੀਸ਼ਨ ਵੱਡਾ ਕਰਾਂਗੇ, ਇਸ ਨੂੰ ਖੇਡਾਂ ਨੂੰ ਆਪਾਂ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ।
ਆਪਾਂ ਰੋਸ਼ਨ ਕਰਨ।
ਇਹ ਪੰਜਵੀਂ ਕਲਾਸ 'ਚ ਸੀਗੀ ਜਦੋਂ ਜਾਣ ਲੱਗੀ ਸੀ।
ਗਰਾਊਂਡ ਜਾਣਾ?
ਹਾਂਜੀ, ਗਰਾਊਂਡ ਜਾਣ ਲੱਗੀ ਆ। ਉਦੋਂ ਦੀ ਜਾਣ ਲੱਗੀ ਆ। ਤਾਂ ਪਹਿਲਾਂ ਸਕੂਲ ਨੂੰ ਗਈ ਆ, ਛੋਟੇ ਸਕੂਲ 'ਚ ਜਾਣ ਲੱਗੀ ਸੀ। ਉਸ ਤੋਂ ਬਾਅਦ ਤਾਂ ਚਲੋ ਫਿਰ ਉਹਦੀ ਕਲਾਸ ਬਦਲ ਗਈ, ਵੱਡੇ ਸਕੂਲ 'ਚ ਆ ਗਈ। ਤਾਂ ਉੱਥੋਂ ਫਿਰ ਸਪੋਰਟ ਨਹੀਂ ਸੀ, ਤਾਂ ਫਿਰ ਇੱਥੋਂ ਵੀਰ ਹਰਾਂ ਨਾਲ ਜਾਣ ਲੱਗੀ, ਜਗਤਾਰ ਵੀਰੇ ਹਰਾਂ ਨਾਲ ਜਾਣ ਲੱਗੀ ਸੀ।
ਸਕੂਲ ਨੇ ਕੋਈ ਸਪੋਰਟ ਨਹੀਂ ਕੀਤੀ?
ਨਹੀਂ, ਸਕੂਲ ਨੂੰ ਕੋਈ ਸਪੋਰਟ। ਪਰਿਵਾਰ ਵਿੱਚ ਦੋ ਬੇਟੀਆਂ, ਇੱਕ ਬੇਟਾ ਜੀ।
ਠੀਕ।
ਅਸੀਂ ਤਾਂ ਜੀ ਦਿਹਾੜੀ ਦਿਹਾੜੀ ਕਰਦੇ ਹਾਂ। ਹੁਣ ਤਾਂ ਜੀ ਬਹੁਤ ਵਧੀਆ ਲੱਗੀ ਜਾਂਦਾ ਜੀ।
ਹਾਂ, ਇੱਥੇ ਲੈ ਲਈ?
ਹਾਂਜੀ, ਥਾਂ ਲੈ ਲਈ।
ਘਰ ਪਾਉਣ ਦੀ ਤਿਆਰੀ ਹੈ?